ਇਹ 24 ਤਰੀਕ ਦਾ ਇੰਜੈਕਸ਼ਨ ਜਦੋਂ ਮੈਂ ਸਵੇਰੇ ਆਇਆ ਹਾਂ ਲੈ ਕੇ ਆਪਣੀ ਵਾਈਫ ਨੂੰ, ਨਾ ਇਹਨਾਂ ਨੂੰ ਪਤਾ ਕਿਹੜੇ ਇੰਜੈਕਸ਼ਨ ਲਾਏ ਤੇ ਨਾ ਦੂਸਰੇ ਡਾਕਟਰ ਨੂੰ ਵਿਖਾਇਆ, ਉਹਨੇ ਦੱਸਿਆ ਕਿਹੜੇ ਇੰਜੈਕਸ਼ਨ ਹੈ, ਨਾ ਹੀ ਸਾਨੂੰ ਪਤਾ ਲੱਗਣ ਦਾ ਕੀ ਲਿਖਿਆ ਇਹਨੇ।
ਜਿਹੜੇ ਹਸਪਤਾਲ ਅਸੀਂ ਲੈ ਕੇ ਗਏ ਆ, ਉੱਥੇ ਉਹਨਾਂ ਨੇ ਇਹ ਦੱਸਿਆ ਕਿ ਇਹ 7 ਮਹੀਨੇ ਦੀ ਜਿਹੜੀ ਹੈਗੀ ਆ ਬੱਚਾ ਹੈਗਾ ਸੀਗਾ, ਜਿਹੜਾ ਹੁਣ ਡੈਡ ਹੈਗਾ।
ਠੀਕ।
ਆ ਜੋ ਅਲਟਰਾਸਾਊਂਡ ਸਾਰਾ A to Z ਇੱਥੇ ਇਲਾਜ ਚੱਲਦਾ ਰਿਹਾ। ਆ ਸਾਰੇ ਅਲਟਰਾਸਾਊਂਡ ਇਹਨਾਂ ਦੇ ਆ, ਦੇਖੋ।
ਠੀਕ।
ਮੇਰਾ ਨਾਮ ਤਰੁਣ ਹੈ।
ਕਿੱਥੋਂ ਦੇ ਰਹਿਣ?
ਮੈਂ ਹਰੀਪੁਰੇ, ਵੱਡੇ ਹਰੀਪੁਰੇ ਦਾ ਰਹਿਣ ਵਾਲਾ।
ਕੀ ਗੱਲ ਕੀ ਹੋਈ ਜਿਹੜਾ?
ਗੱਲ ਇਹ ਹੋਈ ਹੈ ਕਿ ਮੈਂ 23 ਤਰੀਕ, ਮੇਰੀ ਵਾਈਫ ਪ੍ਰੈਗਨੈਂਟ ਸੀ ਤੇ 23 ਤਰੀਕ ਦੀ ਨੂੰ ਮੈਂ ਰਾਤੀ ਆਪਣੀ ਵਾਈਫ ਨੂੰ ਹਸਪੀਟਲ ਲੈ ਕੇ ਆਇਆ ਇੱਥੇ ਨਾਰੰਗ ਹਸਪੀਟਲ, ਉਹਦੇ ਬਲੀਡਿੰਗ ਹੁੰਦੀ ਸੀ। ਇਹਨਾਂ ਨੇ ਪਤਾ ਨਹੀਂ ਕਿਹੜੇ ਇੰਜੈਕਸ਼ਨ ਲਾਏ ਤਿੰਨ ਤੇ ਪਤਾ ਨਹੀਂ ਕਿਹੜੀ ਦਵਾਈ ਦਿੱਤੀ, ਉਹਦੇ ਨਾਲ ਬਲੀਡਿੰਗ ਰੁਕੀ ਨਹੀਂ। ਤੇ ਬਾਅਦ ਚੋਂ ਮੈਂ ਅੱਧੇ ਘੰਟੇ ਬਾਅਦ ਆਇਆ ਤੇ ਫਿਰ ਉਹੀ ਹਾਲ ਉਹਦਾ ਘਰ। ਮੈਂ ਘਰ ਆਇਆ, ਇਹਨਾਂ ਦਾ ਕੰਪਾਊਂਡਰ ਕਹਿੰਦਾ ਵਾ ਕਿ ਕੋਈ ਗੱਲ ਨਹੀਂ ਭਾਜੀ, ਟੀਕੇ ਲੱਗੇ ਤੇ ਦਵਾਈ ਦਿੱਤੀ ਹੈ ਤੇ ਫਰਕ ਪੈ ਜਾਊਗਾ। ਫਿਰ ਉਹੀ ਹਾਲ, ਫਿਰ ਸਵੇਰੇ 8 ਵਜੇ ਆ ਕੇ ਆਪਾਂ ਇਹਨਾਂ ਨੂੰ ਬੋਲੇ ਆ। ਫਿਰ ਉਦੋਂ ਰਾਤੀ ਵੀ ਕਹੀ ਜਾਵੇ ਬੱਚਾ ਠੀਕ ਆ ਤੇ ਮਾਂ ਵੀ ਠੀਕ ਆ, ਤੇ ਫਿਰ ਸਵੇਰੇ ਆਏ ਜਦੋਂ 8 ਵਜੇ ਆਏ ਆਪਾਂ, ਉਦੋਂ ਵੀ ਕਹੀ ਜਾਣ ਬੱਚਾ ਠੀਕ ਹੈ ਤੇ ਮਾਂ ਠੀਕ ਹੈ। ਇਹਨਾਂ ਨੇ ਪਤਾ ਨਹੀਂ ਕਿਹੜਾ life care hospital ਆ ਕੋਈ ਸਾਨੂੰ ਦੇਤਾ ਕਾਰਡ, ਉੱਥੇ ਚੱਲ ਜਾਓ। ਆਪਾਂ ਉੱਥੇ ਗਏ ਨਹੀਂ, ਆਪਾਂ ਧਰੁਵ ਹਸਪੀਟਲ ਚੱਲ ਗਏ। ਜਾ ਕੇ ਉਹਨੇ ਅਲਟਰਾਸਾਊਂਡ ਕੀਤਾ, ਬੱਚਾ ਡੈਡ ਹੀ ਵਿੱਚ। ਠੀਕ ਹੈ ਜੀ। ਇਹਨਾਂ ਦੀ ਅਣਗਹਿਲੀ ਏਡੀ ਕੁ ਕੀਤੀ ਸਾਡੇ ਨਾਲ, ਸਾਨੂੰ ਜੇ ਰਾਤੀ ਕਹਿ ਦਿੰਦੀ ਮੈਡਮ, ਅਸੀਂ ਉਸੇ ਵੇਲੇ ਇਹਨੂੰ ਲੈ ਜਾਣਾ ਸੀ। ਪਤਾ ਨਹੀਂ ਕਿਹੜੇ ਇੰਜੈਕਸ਼ਨ ਲਾਏ।
ਆ 7 ਮਹੀਨੇ ਦੀ ਜਿਹੜੀ ਉਹਨਾਂ ਨੇ ਰਿਪੋਰਟ ਦਿੱਤੀ ਹੈ ਕਿ ਵੀ ਬੱਚਾ ਜਿਹੜਾ
7 ਮਹੀਨੇ ਦੀ ਪ੍ਰੈਗਨੈਂਸੀ ਸੀ। ਇਹ 6 ਮਹੀਨੇ ਕਰੀ ਜਾਂਦੇ, 7 ਮਹੀਨੇ ਦੀ ਪ੍ਰੈਗਨੈਂਸੀ।
ਲੇਡੀ ਦੀ ਕੰਡੀਸ਼ਨ?
ਲੇਡੀ ਦੀ ਕੰਡੀਸ਼ਨ ਇਸ ਟਾਈਮ ਸੀਰੀਅਸ ਆ, ਉਹ ਆਈਸੀਯੂ ਦੇ ਵਿੱਚ ਦਾਖਲ ਹੈ ਅਮਨਦੀਪ ਮੈਡੀਸਿਟੀ ਦੇ ਵਿੱਚ।
ਠੀਕ ਹੈ, ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਆਹੀ ਆ ਕਿ ਇਹਨਾਂ ਦੇ ਕੋਈ ਕੀਤਾ ਜਾਵੇ, ਇਹਨਾਂ ਦਾ ਜਾਂ ਫਿਰ ਹਸਪੀਟਲ ਬੰਦ ਹੋਵੇ ਤੇ ਜਾਂ ਫਿਰ ਮੈਡਮ ਦੀ ਡਿਗਰੀ ਚੈੱਕ ਕੀਤੀ ਜਾਵੇ।
ਗਲਤੀ ਕਿਹਦੀ ਲੱਗਦੀ ਤੁਹਾਨੂੰ?
ਗਲਤੀ ਮੈਡਮ ਦੀ ਹੈ।
ਉਹਨਾਂ ਨੇ ਕੋਈ ਕਾਰਨ ਦੱਸਿਆ?
ਕਾਰਨ ਕੁਝ ਨਹੀਂ, ਚੁੱਪ ਕਰਕੇ ਬੈਠੇ, ਨਾ ਕੋਈ ਗੱਲ ਕਰਦੇ ਨਾ ਕੋਈ ਕੁਝ ਕਰਦੇ ਪਏ। ਸਾਡੇ ਗਲਤੀ ਸਾਰੀ ਇਹਨਾਂ ਦੀ। ਜਿਹੜੇ ਰਾਤੀ ਸਾਨੂੰ 2 ਵਜੇ ਭੇਜ ਦਿੰਦੇ ਤੇ ਅਸੀਂ 2 ਵਜੇ ਆਪਣਾ ਬੱਚਾ ਹੀ ਬਚਾ ਲੈਣਾ ਸੀ, ਐਦੀ ਸਿਚੁਏਸ਼ਨ ਬਣੀ ਵੀ ਨਹੀਂ ਸੀ।
ਅਸੀਂ ਮਾਂ ਨੂੰ ਬਚਾਉਣ ਦੇ ਚੱਕਰ ਵਿੱਚ ਥੋੜੀ ਦੇਰ ਰੁਕੇ ਆ।
ਰੁਕੇ ਆ ਤੇ
ਇੰਨੇ ਦਿਨ 24 ਤਰੀਕ। ਹਾਂਜੀ।
ਹਾਂਜੀ।
ਮੈਂ 3 ਨੰਬਰ ਗਲੀ ਹਰੀਪੁਰੇ ਤੋਂ ਰਹਿ ਰਿਹਾ। ਮੈਂ ਇਹਦਾ ਚਾਚਾ ਹੀ ਲੱਗਦਾ। ਤੇ ਜਿੱਦਣ ਇਹ 24 ਤਰੀਕ ਲੇਟ ਇਹਨਾਂ ਨੇ ਟੀਕੇ ਲਾਏ, ਤਿੰਨ ਟੀਕੇ ਲਾਏ, ਉਸ ਤੋਂ ਬਾਅਦ ਉਹਦੀ ਕੰਡੀਸ਼ਨ ਜਿਹੜੀ ਹੈਗੀ ਨਾ ਮਾਂ ਦੀ, ਬਹੁਤ ਜ਼ਿਆਦਾ ਸੀਰੀਅਸ ਹੋ ਗਈ। ਉਸ ਤੋਂ ਬਾਅਦ ਜਦੋਂ ਅਸੀਂ ਧਰੁਵ ਹਸਪੀਟਲ ਗਏ ਆ, ਉਹਨਾਂ ਨੇ ਇਹ ਦੱਸਿਆ ਕਿ ਵੀ 7 ਮਹੀਨੇ ਦਾ ਬੱਚਾ ਇਸ ਵੇਲੇ ਡੈੱਡ ਆ, ਜਦ ਕਿ ਇਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀਗਾ ਜੱਚਾ ਬੱਚਾ ਜਿਹੜੇ ਗਏ ਆ ਦੋਨੋਂ ਜਿਹੜੇ ਗਏ ਬਿਲਕੁਲ ਸੇਫ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ। ਜਦ ਕਿ ਇਹ ਜਾ ਕੇ ਜਦੋਂ ਉਹਨਾਂ ਨੇ ਇਹ ਦੱਸਿਆ ਵੀ 7 ਮਹੀਨੇ ਦਾ ਬੱਚਾ ਮਰ ਗਿਆ, ਠੀਕ ਹੈ, ਤੇ ਉਦੋਂ ਸਾਡਾ ਮਤਲਬ ਕਿ ਵੀ ਬਿਲਕੁਲ ਮਤਲਬ ਕਿ ਇਹ ਹੋ ਗਿਆ ਕਿ ਵੀ ਅਸੀਂ ਮਾਂ ਕਿਸੇ ਤਰੀਕੇ ਮਾਂ ਨੂੰ ਬਚਾ ਲਈਏ, ਠੀਕ ਹੈ। ਇਹ ਅੱਜ ਕਿੰਨੀ ਤਰੀਕ ਹੋਣ ਲੱਗੀ ਹੈ? ਅੱਜ ਆ ਕੇ ਕੀ ਕਹਿੰਦੇ, ਅਸੀਂ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਵੀ ਬੱਚੇ ਮਾਂ ਦੀ ਕੰਡੀਸ਼ਨ ਥੋੜੀ ਜਿਹੀ ਠੀਕ ਆ, ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ। ਤਾਂ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਵੀ ਜਿਹੜੇ ਜਿਹੜੇ ਕੰਮ ਇਹ ਨਹੀਂ ਕਰ ਸਕਦੇ, ਜਿਹੜੇ ਹਸਪਤਾਲ ਇਹ ਨਹੀਂ ਕੰਮ ਕਰ ਸਕਦੇ, ਉਹੋ ਜਿਹੇ ਕੇਸ ਨੂੰ ਹੱਥ ਹੀ ਨਾ ਪਾਇਆ ਜਾਵੇ। ਇਹਦਾ ਬੱਚਾ 7 ਮਹੀਨੇ ਦਾ ਉਹ ਤੇ ਗਿਆ ਨਾ ਦੁਨੀਆ ਤੋਂ, ਮਾਂ ਜਿਹੜੀ ਹੈਗੀ ਆ ਉਹ ਕੰਡੇ ਤੇ ਪਈ ਆ। ਇਸ ਵੇਲੇ ਵੀ ਸਾਨੂੰ ਡਰ ਆ ਕਿ ਪਤਾ ਨਹੀਂ ਕਿ ਕੀ ਆ।
ਇਹੋ ਹੀ ਕਹਿਣਾ ਚਾਹੁੰਦੇ ਆ ਕਿ ਵੀ ਪ੍ਰਸ਼ਾਸਨ ਨੂੰ ਵੀ ਇਹੋ ਜਿਹੇ ਹਸਪਤਾਲ ਜਿਨ੍ਹਾਂ ਕੋਲੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕੇਸ ਹੋਏ ਆ, ਉਹ ਜੇ ਇਹ ਨਹੀਂ ਇਹ ਕੰਮ ਕਰ ਸਕਦੇ ਤੇ ਬੰਦ ਕਰ
ਕੀ ਲੱਗਦਾ ਡਾਕਟਰਾਂ ਦੀ ਅਣਗਹਿਲੀ ਕਰਕੇ?
ਹਾਂਜੀ, ਡਾਕਟਰਾਂ ਦੀ ਅਣਗਹਿਲੀ ਭਾਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ
ਤੁਸੀਂ ਪੁੱਛਿਆ ਡਾਕਟਰਾਂ ਨੂੰ ਵੀ ਕੀ ਕਾਰਨ ਹੈਗਾ ਸੀ, ਕੀ ਹੋਇਆ, ਕੁਝ ਦੱਸਿਆ ਹੋਏਗਾ?
ਇਹੀ ਤੇ ਕਹਿ ਰਹੇ ਆ, ਇਹ ਆਏ ਆ, ਬੇਟਾ ਆਇਆ ਨਾਲ, ਇਹਨਾਂ ਨੇ ਆ ਕੇ ਇਹਨਾਂ ਨੂੰ ਕਿਹਾ ਵਾ ਕਿ ਵੀ ਹਾਂਜੀ ਜੀ, ਕੀ ਕੀ ਗੱਲ ਆ?
ਇਹ ਕੁਛ ਬੋਲਦੇ ਨਹੀਂ ਪਏ ਡਾਕਟਰ।
ਉਹ ਕਹਿੰਦੇ ਜੱਚਾ ਬੱਚਾ ਦੋਨੋਂ ਠੀਕ ਆ, ਕੋਈ ਟੈਨਸ਼ਨ ਨਹੀਂ ਗੀ ਹੈਗੀ। ਇਹ ਗੱਲ ਬਾਰ-ਬਾਰ ਕਹੀ ਗਈ ਆ। ਉਸ ਦੇ ਬਾਵਜੂਦ ਜਦੋਂ ਇਹਨਾਂ ਨੇ ਆਪ ਹੀ ਕਿਹਾ ਕਿ ਵੀ ਇਹ ਹੁਣ ਨਾ ਤੁਸੀਂ ਕਿਸੇ ਹੋਰ ਹਸਪੀਟਲ ਲੈ ਜਾਓ, ਠੀਕ ਹੈ, ਕੋਈ ਇੱਕ ਹਸਪੀਟਲ ਦਾ ਨਾਂ ਲਿਆ, ਇਹ ਉੱਥੇ ਨਹੀਂ ਗਏ।
ਕਿੰਨੇ ਕਿੱਥੇ ਟ੍ਰੀਟਮੈਂਟ ਚੱਲਦਾ ਰਿਹਾ?
ਸਾਰੇ ਸਟਾਰਟਿੰਗ ਤੋਂ, ਸ਼ੁਰੂ ਤੋਂ।
ਇਹ ਸ਼ੁਰੂ ਤੋਂ ਹੀ, ਸ਼ੁਰੂ ਤੋਂ ਜਦੋਂ ਤੋਂ ਬੱਚਾ ਮਤਲਬ ਕਿ ਵੀ ਇਹ ਅਡਾਪਟ ਕੀਤਾ ਇਹਨਾਂ।
ਆਹ ਦੇਖੋ, ਰਾਤੀ ਇੰਜੈਕਸ਼ਨ ਲਾਏ 24 ਤਰੀਕ ਨੂੰ, ਮੈਂ ਦਿਖਾਏ ਡਾਕਟਰਾਂ ਨੂੰ, ਨਾ ਉਹਨਾਂ ਨੂੰ ਪਤਾ ਲੱਗੇ ਕਿਹੜੇ ਲੱਗੇ ਤੇ ਨਾ ਇਹਨਾਂ ਨੂੰ।
ਮਾਮਲਾ ਕੋਈ ਹੋ ਜਿਹਾ ਨਹੀਂ, ਇੱਕ ਮਿਸ ਅੰਡਰਸਟੈਂਡਿੰਗ ਹੈਗੀ ਹੈ ਪੇਸ਼ੈਂਟ ਦੀ। ਸਾਡੇ ਕੋਲ 2 ਵਜੇ ਆਏ ਚੈੱਕ ਕਰਾਉਣ ਵਾਸਤੇ, ਉਹਨਾਂ ਨੂੰ ਦਵਾਈ ਦੇ ਕੇ ਭੇਜਤਾ ਕਿ ਸਵੇਰੇ ਫਿਰ ਚੈੱਕ ਕਰਾਈ। ਸਵੇਰੇ ਆਏ, ਉਹਦੀ ਬਲੀਡਿੰਗ ਜ਼ਿਆਦਾ ਹੀ ਕਿ ਸਾਡੇ ਵਾਸਤੇ ਗਏ ਸੀ।
ਚਲੋ ਬਸ ਠੀਕ ਹੈ, ਓਕੇ ਹੈ ਜੀ, ਬਸ ਇਹੀ ਹੈ ਜੀ, ਕੋਈ ਗੱਲ ਨਹੀਂ।
ਪਰ ਉਹ ਕਹਿ ਰਹੇ ਵੀ ਲਗਾਤਾਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਟੈਸਟ
ਹਾਂਜੀ,
ਪੇਸ਼ੈਂਟ
ਜਿਹੜੇ ਇੱਥੇ ਚੱਲਦੀ ਰਹੀ ਹੈ।
ਇਹ ਉਹਨਾਂ ਨੂੰ ਸਰ ਪੁੱਛਿਆ ਇੱਧਰ ਭਾਈ, ਇੱਧਰ
ਫਿਰ ਹਸਪਤਾਲ ਦੇ ਉੱਤੇ ਇਲਜ਼ਾਮ ਲੱਗੇ, ਉਹਨਾਂ ਨੇ ਅਣਗਹਿਲੀ ਦੇ ਇਲਜ਼ਾਮ ਲਗਾਏ ਕਿ ਡਾਕਟਰਾਂ ਦੀ ਅਣਗਹਿਲੀ ਕਰਕੇ ਇਹੋ ਜਿਹੀ ਚੀਜ਼ ਹੋਈ ਹੈ।
ਕੋਈ ਕੋਈ ਅਣਗਹਿਲੀ ਨਹੀਂ, ਕੋਈ ਅਣਗਹਿਲੀ, ਸਾਰੇ ਰਿਪੋਰਟਾਂ ਨੂੰ ਕੋਈ ਅਣਗਹਿਲੀ ਨਹੀਂ, ਸਾਰੇ ਰਿਪੋਰਟਾਂ ਨੂੰ ਲੱਗੀਆਂ। ਅਸੀਂ ਸਗੋਂ ਉਹਨੂੰ ਗਾਈਡ ਕੀਤਾ ਕਿ ਸਿੱਧੇ ਰਸਤੇ ਪਾਇਆ ਉਹਨਾਂ ਤੇ ਉਹ ਫਲਾਣੇ ਹਸਪਤਾਲ ਚੱਲ ਜਾਓ, ਜਾ ਕੇ ਚੈੱਕ ਕਰਾਓ।
ਪਰ ਉਹਨਾਂ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ?
ਉਹਨਾਂ ਤਸੱਲੀ ਕਰਤੀ, ਸਾਰੀ ਤਸੱਲੀ ਕਰਤੀ, ਫਿਰ ਬਿਠਾ ਕੇ ਤਸੱਲੀ ਕਰਕੇ ਸੈਟੀਸਫਾਈ ਕਰਕੇ ਭੇਜਤਾ ਉਹਨਾਂ ਨੂੰ। ਪੁਲਿਸ ਮਾਮਲੇ ਕੋਈ ਪੁਲਿਸ ਵੀ ਆਈ, ਉਹਨਾਂ ਸਾਰੇ ਤਸੱਲੀ ਕਰਕੇ ਭੇਜਤਾ ਕਰ ਜੀ।
ਭੇਜਤਾ ਜੀ।
ਉਹਨਾਂ ਤਸੱਲੀ ਕਰਾਤੀ ਉਹਨਾਂ।
ਮੇਰੇ ਕੋਲ ਕੋਈ ਕੰਪਲੇਂਟ ਨਹੀਂ ਹੈਗੀ।
ਕੋਈ ਕੰਪਲੇਂਟ ਨਹੀਂ ਦਿੱਤੀ ਉਹਨਾਂ ਨੇ?
ਇਹਨਾਂ ਨੇ ਆਪਣੀ ਕੰਪਲੇਂਟ ਜਿਹੜੀ ਆਪਣੇ ਸਿਵਲ ਸਰਜਨ ਸਾਹਿਬ ਨੂੰ ਦਿੱਤੀ ਹੋਈ ਹੈ ਤੇ ਨਰੰਗ ਹਸਪੀਟਲ 'ਚ ਇੱਕ ਹਰੀਪੁਰੇ ਤੋਂ ਕੋਈ ਲੇਡੀ ਐਡਮਿਟ ਸੀਗੀ, 23 24 ਤਰੀਕ ਨੂੰ ਐਡਮਿਟ ਹੋਈ ਸੀਗੀ ਉਹ। ਤੇ ਉਹ ਪ੍ਰੈਗਨੈਂਟ ਸੀਗੀ ਲੇਡੀ, ਤੇ ਜਦੋਂ ਇੱਥੇ ਦਾਖਲ ਹੋਈ ਹੈ ਤੇ ਡਾਕਟਰ ਸਾਹਿਬ ਨੇ ਉਹਨੂੰ ਰੈਫਰ ਕਰਤਾ ਹੈ, ਕਿਸੇ ਹੋਰ ਹਸਪੀਟਲ ਲਈ। ਉੱਥੇ ਜਾ ਕੇ ਉਹਦਾ ਜਿਹੜਾ ਬੱਚਾ ਹੈ, ਉਹ ਡੈੱਡ ਹੋ ਗਿਆ ਤੇ ਉਹਦੇ ਸੰਬੰਧ 'ਚ ਲੋਕ ਇਕੱਠੇ ਹੋਏ ਸੀ ਵੀ ਡਾਕਟਰ ਸਾਹਿਬ।
ਪਰ ਉਹ ਕਹਿ ਰਹੇ ਡਾਕਟਰਾਂ ਦੀ ਅਣਗਹਿਲੀ ਕਰਕੇ।
ਇਹਦੀ ਰਿਪੋਰਟ ਤੇ ਜੀ ਸਿਵਲ ਸਰਜਨ ਸਾਹਿਬ ਦੇਣਗੇ, ਕਿਉਂਕਿ ਉਹ ਬੋਰਡ ਉਹਨਾਂ ਨੇ ਬਿਠਾਇਆ ਹੋਇਆ, ਉਹ ਬੋਰਡ ਦੀ ਜੋ ਵੀ ਰਿਪੋਰਟ ਹੋਊਗੀ ਉਸ ਤੇ ਕਾਰਵਾਈ
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ?
ਇਹਦੇ ਸੰਬੰਧੀ ਜੀ ਉਹਨਾਂ ਨੇ ਜਦੋਂ ਸਿਵਲ ਸਰਜਨ ਸਾਹਿਬ ਨੂੰ ਰਿਪੋਰਟ ਦਿੱਤੀ ਆਪਣੀ ਐਪਲੀਕੇਸ਼ਨ, ਉਹਨਾਂ ਨੇ ਬੋਰਡ ਬਿਠਾਇਆ, ਜੋ ਵੀ ਉਹਦੀ ਰਿਪੋਰਟ ਆਏਗੀ ਉਸੇ ਕਾਰਵਾਈ ਕੀਤੀ ਜਾਵੇਗੀ।
ਤੁਹਾਨੂੰ ਕੀ ਮੈਡਮ ਕੰਪਲੇਂਟ ਆਈ ਸੀ ਅੱਜ ਜਦੋਂ ਤੁਸੀਂ ਆਏ?
ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ। ਇੱਥੋਂ ਸਾਨੂੰ ਕਿਸੇ ਨੇ ਫੋਨ ਕੀਤਾ ਸੀ ਕਿ ਇੱਥੇ ਲੋਕ ਇਕੱਠੇ ਹੋਏ ਨੇ, ਉਹਨਾਂ ਨੇ ਰਸਤਾ ਜਾਮ ਕੀਤਾ ਸੀ, ਉਹਦੇ ਇਸ ਵਕਤ ਇੱਥੇ ਆਏ ਸੀ। ਓਕੇ।